ਜਿਹੜੇ ਸਟੇਟ ਨਾਲ ਸਿੱਧੀ ਸਿੱਧੀ ਘੱਟ ਗਿਣਤੀਆਂ ਦੀ ਟੱਕਰ ਲੈ ਕੇ ਜਿੱਤਣਾ ਜਾਂ ਆਪਣਾ ਰਾਜ ਕਾਇਮ ਕਰਨਾ, ਉਹ ਦਿਨ ਨਹੀਂ ਹੈਗੇ ਹੁਣ।
ਹੂੰ।
ਸਾਨੂੰ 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 ਲੋਕ ਇੰਨੇ ਮਜ਼ਬੂਤ ਕਰਨੇ ਚਾਹੀਦੇ ਆ, ਲੋਕਾਂ ਤੇ ਭਰੋਸਾ।
ਰਾਜਸ਼ਾਹੀ ਦੇ ਦਿਨ ਨਹੀਂ ਹੈਗੇ।
ਰਾਜੇ ਲੋਕਾਂ ਤੇ ਥੋੜੀ ਭਰੋਸਾ ਕਰਦੇ ਸੀ, ਆਪਣੇ ਬਾਹੂਬਲ ਤੇ ਭਰੋਸਾ ਕਰਦੇ ਸੀ, ਆਪਣੀ ਫੌਜ ਤੇ ਭਰੋਸਾ ਕਰਦੇ ਸੀ।
ਜੀ। ਹੂੰ।
ਉਹ ਵੇਲੇ ਗਏ, ਕਿਉਂਕਿ ਫੌਜ ਤੇ ਸਾਰੇ ਤੋਂ ਜ਼ਿਆਦਾ ਹੁਣ ਡਰੋਨਾਂ ਦੀ ਆ ਗਈ, ਹੁਣ ਮੀਡੀਆ ਦੀ ਲੜਾਈ ਆ ਗਈ, ਹੁਣ ਡਿਜੀਟਲ, ਹਾਂ ਨੈਰੇਟਿਵ ਦੀ ਵੀ, ਵੈਸੇ ਵੀ ਮੀਡੀਆ ਰਾਹੀਂ ਇੰਨਾ ਕੁਝ, ਆਰਟੀਫੀਸ਼ੀਅਲ ਇੰਟੈਲੀਜੈਂਸ ਦੀ ਆ ਗਈ।
ਜੀ, ਹੁਣ ਤਾਂ ਨੈਰੇਟਿਵ ਦੀ ਲੜਾਈ ਹੈ ਸਾਰੀ।
ਹੁਣ ਤੁਹਾਡੇ ਕੋਲ ਕੀ ਹੈ ਇੱਥੇ? ਸਾਡੇ ਪੱਲੇ ਤੇ ਅਜੇ ਉਹੀ ਖੇਤੀ, ਕਣਕ, ਝੋਨਾ ਅਸੀਂ ਲਈ ਫਿਰਦੇ। ਮੈਂ ਉਹਦੇ ਉਹ ਇੰਪੋਰਟੈਂਟ ਹੈ, ਉਹ ਵੀ ਇੱਕ ਰਾਜਨੀਤਿਕ ਹਥਿਆਰ ਆ, ਕੋਈ ਛੋਟੀ ਗੱਲ ਨਹੀਂ ਮੈਂ ਕਹਿ ਰਿਹਾ, ਅੰਡਰਮਾਈਨ ਨਹੀਂ ਕਰ ਰਿਹਾ, ਪਰ ਆਪਾਂ ਉਹਦੇ ਨਾਲ ਲੜਾਈ ਤੇ ਨਹੀਂ ਲੜ ਸਕਦੇ। ਕਣਕ ਨੂੰ ਬਰੂਦ ਨਹੀਂ ਬਣਾ ਸਕਦੇ, ਨਾ ਝੋਨੇ ਨੂੰ ਬਰੂਦ ਬਣਾ ਸਕਦੇ, ਨਾ ਅਸੀਂ ਉਹਨੂੰ ਆਰਟੀਫੀਸ਼ੀਅਲ ਇੰਟੈਲੀਜੈਂਸ ਬਣਾ ਸਕਦੇ। ਇਸ ਲਈ ਸਾਨੂੰ ਜਿਸ ਕਿਸਮ ਦਾ ਵਕਤ ਆ ਸਾਡਾ, ਉਹਦੇ ਹਾਣੀ ਹੋਣਾ ਚਾਹੀਦਾ। ਆਪਣੀ ਰਾਜਨੀਤਿਕ ਸ਼ਕਤੀ ਵਧਾਉਣ ਲਈ, ਆਪਣੀ ਕਿਲਾਬੰਦੀ ਜਿਹੜੀ ਸਾਡੇ ਸੰਸਕਾਰ ਆ ਉਹਦੀ ਕਿਲਾਬੰਦੀ ਨੂੰ ਮਜ਼ਬੂਤ ਕਰਨ ਲਈ ਬਹੁਤ ਜ਼ਰੂਰੀ ਆ ਕਿ ਸਹਿਜ ਤੋਂ, ਸੋਚ ਤੋਂ, ਪਲੈਨਿੰਗ ਤੋਂ ਕੰਮ ਲਈਏ। ਤੇ ਨਹੀਂ ਤੇ ਅੰਗਰੇਜ਼ ਕਿੱਡੇ ਸੀ, ਕਿੰਨੇ ਕੁ ਸੀ? ਥੋੜੇ ਜਿਹੇ ਫਿਊ ਥਾਊਜ਼ੈਂਡ ਸੀ, ਸਾਡੇ ਤੇ ਰਾਜ ਕਰ ਗਏ ਡੇਢ ਸੌ ਸਾਲ।
ਥੋੜ੍ਹੇ ਜਿਹੇ ਅੰਗਰੇਜ਼ ਸੀ, ਸਹੀ ਹੈ।
ਕਿਵੇਂ ਕਰ ਗਏ?
ਹੂੰ।
ਅਕਲ ਨਹੀਂ ਕਰ ਗਏ ਨਾ। ਸਾਨੂੰ ਕੀ, ਆਪਾਂ ਉਹਨਾਂ ਤੋਂ ਇੰਨਾ ਹੀ ਸਿੱਖ ਲਈਏ।
ਹੂੰ।